ਉਹਨੂੰ ਭਾਜੀ ਉੱਧਰ ਹੀ ਜਾਓ, ਇੱਕ ਉਹ ਉੱਧਰ ਤੱਕ ਸੋਨੂੰ
ਕਰਿਓ ਜੀ, ਆ ਪੁੱਛੋ ਜੀ ਇਹਨਾਂ ਨੂੰ।
ਭਾਜੀ ਪਿੱਛੇ ਹੋ ਮਾੜਾ ਜਿਹਾ।
ਇੱਥੇ ਮਾਰੋ।
ਸਰ
ਭਾਈ ਦਿਖਾਈਓ ਬਸ ਕਹਿਤਾ ਭਾਜੀ, ਨਾਗਰੀ ਦਾ ਮਤਲਬ ਕੀ ਹੈ?
ਪਤਾ ਨਹੀਂ ਜੀ, ਇਹਨੇ- ਇਹਨਾਂ ਕੋਲ ਪਤਾ ਕਰ ਕਿ ਨਾਗਣੀ ਕਿਉਂ ਲਿਖਾਇਆ, ਨਾਗਣੀ ਬਿਆਸੀ ਦਾ ਕੀ ਮਤਲਬ ਹੈ, ਇਹਨਾਂ ਨੂੰ ਵੈਰੀਫਾਈ ਕਰਕੇ ਪਤਾ।
ਇਹ ਸਰਕਾਰੀ ਇਹ ਸਰਕਾਰੀ ਵੀ ਮੋਹਰ ਲੱਗੀ ਹੋਈ ਹੈ।
ਹਾਂਜੀ, ਇਹ ਡੁਪਲੀਕੇਟ ਬਣੀ ਹੋ, ਇਹਦੇ ਪਿੱਛੇ ਨੰਬਰ ਨਹੀਂ ਹੈਗਾ।
It means duplicate.
ਇਹਦੇ ਪਿੱਛੇ ਨੰਬਰ ਹੁੰਦਾ, ਸੀਰੀਅਲ ਨੰਬਰ। ਮੰਗੀ ਬਿਆਸੀ ਚਾਲੀ ਨੰਬਰ ਪਲੇਟ ਆ ਵੇਖੋ, ਇਹ ਮੰਗੀ ਬਿਆਸੀ ਲਿਖਿਆ ਹੋਇਆ, ਨੰਬਰ ਪਲੇਟ ਵਿੱਚ ਰੱਖੀ ਆ। ਇਦਾਂ ਦੀਆਂ ਨੰਬਰ ਪਲੇਟਾਂ ਲਾ ਕੇ,
ਸਰ, ਅੱਗੇ ਨੰਬਰ ਪਲੇਟ ਕੁਝ ਹੋਰ ਹੈ, ਪਿੱਛੇ ਨੰਬਰ ਪਲੇਟ ਕੁਝ ਹੋਰ ਹੈ।
ਹਾਂਜੀ ਹਾਂਜੀ, ਇਦਾਂ ਦੀਆਂ ਰਾਤ ਨੂੰ ਨੰਬਰ ਪਲੇਟਾਂ ਲਾ ਕੇ ਘੁੰਮ- ਘੁੰਮਦੇ ਨੇ ਤਾਂ ਕਿ ਨੰਬਰ ਗੱਡੀ ਦਾ ਪੜ੍ਹਿਆ ਨਾ ਜਾ ਸਕੇ।
ਕਿੱਦਾਂ ਦੇਖਦੇ ਹੋ ਕਿ ਬੁਲਾਓ ਬੁਲਾਓ।
ਹੋ ਗਿਆ, ਫਿਰ ਇੱਥੋਂ ਸਟਾਪ ਕਰ ਲੈਣਾ। ਇਹ ਸਪੈਸ਼ਲ ਨਾਕਾ ਟ੍ਰੈਫਿਕ ਪੁਲਿਸ ਵੱਲੋਂ ਲਗਾਇਆ ਗਿਆ। ਸਪੈਸ਼ਲ ਬਲੈਕ ਫਿਲਮਾਂ ਦੇ ਗੱਡੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਥਾਰ ਗੱਡੀ ਕਿਹੜੀ ਫੜੀ ਜਾਂਦੀ ਹੈ, ਉਸ ਦੇ ਉੱਤੇ ਪੂਰੀ ਫੁੱਲ ਜੈਡ ਬਲੈਕ ਫਿਲਮ ਹੁੰਦੀ ਹੈ ਤੇ ਉਸ ਦੇ ਉਹ ਅੰਦਰੋਂ ਇੱਕ
ਇਹ ਗੱਡੀ ਛੱਡ ਨਹੀਂ ਸਕਦੇ ਆਪਾਂ। ਉਹ ਗੱਡੀ ਇਹ ਅਪਲਾਈਡ ਹੀ ਉਹਦਾ ਪਿੱਛੋਂ।
ਆਪਣੇ ਬਾਈਕਰ ਚਲਾਉਂਦੇ ਨੇ ਤੇ ਉਸ ਤੇ ਸਖਤ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਕਈ ਗੱਡੀਆਂ ਦੇ ਉੱਤੇ ਬਲੈਕ ਫਿਲਮ ਜਿਹੜੀ ਹੈ ਲੱਗੀ ਹੋਈ ਹੈ ਤੇ ਉਹਨਾਂ ਦੇ ਉੱਤੇ ਕਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਮਾਡਲ ਟਾਊਨ ਦੇ ਏਰੀਆ ਦੇ ਵਿੱਚ, ਕਿੱਥੇ ਟ੍ਰੈਫਿਕ ਵੱਲੋਂ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਕਿਹੜੀ ਕੀਤੀ ਜਾ ਰਹੀ ਹੈ। ਪਹਿਲੇ ਥਾਰ ਗੱਡੀ ਕਿਹੜੀ ਹੈ ਫੜੀ ਜਾਂਦੀ ਹੈ ਤੇ ਉਸ ਦੇ ਉੱਤੋਂ ਜਾਲੀ ਨੰਬਰ ਪਲੇਟ ਵੀ ਕਿਹੜੀ ਹੈ ਉਹ ਮਿਲਦੀ ਨਜ਼ਰ ਆਉਂਦੀ ਹੈ, ਜਿਸ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਜੋ ਜੈਟ ਬਲੈਕ ਫਿਲਮ ਕਿਹੜੀ ਹੈ ਪੂਰੀ ਥਾਰ ਗੱਡੀ ਦੇ ਵਿੱਚ ਲੱਗੀ ਹੁੰਦੀ ਹੈ ਤੇ ਦੂਸਰੀ ਜਦੋਂ ਗੱਡੀ ਅਹ, ਪੁਲਿਸ ਵੱਲੋਂ ਰੋਕਿਆ ਜਾਂਦਾ ਤੇ ਉਸ ਦੇ ਉੱਤੇ ਵੀ ਜਿਹੜੇ ਆ ਫਿਲਮ ਲੱਗੀ ਹੁੰਦੀ ਹੈ।
ਉਹਦੇ ਨੰਬਰ ਇਸ਼ੂ ਕਰਕੇ ਬਾਹਰ ਕੱਢੋ ਫੋਟੋ।
ਇਸ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਕਿਹੜੀ ਹੈ ਅਹ, ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਕੀਤੀ ਜਾ ਰਹੀ ਹੈ। ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਲਗਾਤਾਰ ਲੋਕਾਂ ਨੂੰ ਜਾਂਦੀ ਹੈ ਟ੍ਰੈਫਿਕ ਦੇ ਜਿਹੜੀ ਹੈ ਕਾਨੂੰਨ ਨੂੰ ਉਹ
ਆਰਾਮ ਨਾਲ, ਆਰਾਮ ਨਾਲ, ਲੱਗੂਗੇ ਜਾਣੇ ਆ।
ਕੀ ਕਹਿੰਦੇ ਹੁਣ? ਉਹ ਕੀ ਸਮਾਨ ਕੱਟਦੇ ਆ?
ਜੇ ਤੁਹਾਡੇ ਵੱਲੋਂ ਸਪੈਸ਼ਲ ਟ੍ਰੈਫਿਕ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ, ਕਿਹੜੇ ਜੈਡ ਬਲੈਕ ਫਿਲਮਾਂ ਲਗਾਈਆਂ ਗਈਆਂ, ਉਹਨਾਂ ਨੂੰ ਰੋਕ ਕੇ ਕਿਹੜੇ ਉਹਨਾਂ ਦੇ ਉੱਤੇ ਸਖਤ ਕਿਹੜੀਆਂ ਕਾਰਵਾਈਆਂ ਕੀਤੀਆਂ?
ਬਿਲਕੁਲ ਜੀ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਜਿੰਨੇ ਵੀ ਸਾਡੇ ਏਰੀਆਜ਼ ਨੇ, ਉਹਦੇ ਵਿੱਚ ਬਲੈਕ ਫਿਲਮਾਂ, ਹੂਟਰ ਲਾ ਕੇ, ਬੁਲਟ ਦੇ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲੇ ਜਾਂ ਗਲਤ ਨੰਬਰ ਅ, ਲਾ ਕੇ ਚੱਲਣ ਵਾਲੇ ਬੰਦਿਆਂ ਤੇ, ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਜਿਹੜੀ ਆ ਮੁਹਿੰਮ ਵਿੱਢੀ ਹੋਈ ਹੈ। ਉਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ ਛੇ ਚਲਾਨ ਕੀਤੇ ਹੈਗੇ ਤੇ ਲਗਾਤਾਰ ਸਾਡੀਆਂ ਟੀਮਾਂ ਇਹ ਜਿਹੜੀਆਂ ਚਲਾਨ ਕਰ ਰਹੀਆਂ ਨੇ।
ਕਿਦੋਂ ਸਰ ਤੁਹਾਡੇ ਵੱਲੋਂ ਇੱਕ ਥਾਰ ਗੱਡੀ ਨੂੰ ਰੋਕਿਆ ਜਾਂਦਾ, ਉਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਸ ਦੇ ਅੰਦਰੋਂ ਇੱਕ ਨੰਬਰ ਪਲੇਟ ਨਿਕਲਦੀ ਹੈ, ਜਿਸ ਦੇ ਵਿੱਚ ਉਸ ਨੰਬਰ ਪਲੇਟ ਦੇ ਉੱਤੇ ਨਾਗਣੀ ਔਰ ਕੋਡ ਨੰਬਰ ਲਗਾਇਆ ਗਿਆ, ਉਹ ਉਸ ਦਾ ਕੀ ਹੈ? ਤੁਹਾਡੇ ਵੱਲੋਂ ਉਸ ਨੌਜਵਾਨਾਂ ਨੂੰ ਵੀ ਪੁੱਛਿਆ ਗਿਆ ਉਹ?
ਬਿਲਕੁਲ, ਉਹ ਜਿਹੜਾ ਗੱਡੀ ਅਸੀਂ ਰੋਕੀ ਗਈ ਸੀ, ਉਹਦਾ ਜਿਹੜਾ ਓਨਰ ਸੀਗਾ ਉਹ ਆ ਰਿਹਾ ਹੈਗਾ ਥਾਣੇ। ਅਸੀਂ ਗੱਡੀ ਜਿਹੜੀ ਰਿਟੇਨ ਕਰ ਲਈ, ਆਪਦੇ ਕੋਲ ਲੈ ਲਈ ਹੈ ਕਬਜ਼ੇ ਵਿੱਚ। ਉਹ ਆ ਕੇ ਉਹਦੇ ਬਾਰੇ ਦੱਸ ਸਕਦਾ ਹੈਗਾ। ਇਹ ਨੰਬਰ ਪਲੇਟ ਉਹਦੀ ਗਲਤ ਸੀਗੀ, ਜਿਹੜੀ ਲੱਗੀ ਹੋਈ ਉਹ ਵੀ ਗਲਤ ਹੈਗੀ ਹੈ ਐਂਡ ਉਹਦੀ ਕਾਲੀ ਫਿਲਮ ਲੱਗੀ ਸੀ, ਉਹਦਾ ਅਸੀਂ ਚਲਾਨ ਕੀਤਾ ਹੈਗਾ।
ਜੀ।
ਤੇ ਭਵਿੱਖ ਦੇ ਵਿੱਚ ਵੀ ਸਾਡੇ ਆਉਣ ਵਾਲੇ ਟੀਮ ਦੇ ਵਿੱਚ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਹੁਣ ਵੀ ਅਸੀਂ ਕਾਰ ਇੱਕ ਹੈਗੀ ਉਹ ਵੀ ਬਾਉਂਡ ਕੀਤੀ ਹੈ, ਜਿਹਦੇ ਕੋਲ ਡਾਕੂਮੈਂਟਸ ਨਹੀਂ ਸੀਗੇ। ਸੋ ਅੱਜ ਦੀ ਜਿਹੜੀ ਸਾਡੀ ਮੁਹਿੰਮ ਹੈਗੀ ਹੈ, ਲਗਾਤਾਰ ਜਿਹੜੀ ਇਹ ਇਸ ਤਰੀਕੇ ਨਾਲ ਚੱਲ ਰਹੀ ਹੈ। ਮਾਡਲ ਟਾਊਨ ਦੇ ਏਰੀਆ 'ਚ ਅਕਸਰ ਇਹ ਕੰਪਲੇਂਟ ਆਉਂਦੀ ਸੀਗੀ ਕਿ ਮਾਡਲ ਟਾਊਨ ਦੇ ਏਰੀਆ 'ਚ ਬਹੁਤ ਹੂਟਰ ਤੇ ਹੈ ਕਾਲੀ ਫਿਲਮਾਂ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ। ਅੱਜ ਅਸੀਂ ਉਹ ਸਾਰੀਆਂ ਉਹਨਾਂ ਤੇ ਨੱਥ ਪਾਉਣ ਵਾਸਤੇ ਇੱਥੇ ਸਾਰੀ ਟੀਮ, ਜ਼ੋਨ ਇੰਚਾਰਜ, ਚਾਰੇ ਜ਼ੋਨ ਇੰਚਾਰਜ ਪਲੱਸ ਸਾਡੇ ਜਿਹੜੇ ਹੈਗੇ ਆ ਅ, ਟੀਮਾਂ ਸਾਡੀਆਂ ਹੈਗੀਆਂ, ਵੱਖ ਵੱਖ ਇਕੱਠੀਆਂ ਕਰਕੇ ਅਸੀਂ ਕੰਮ ਕਰ ਰਹੇ ਹਾਂ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਕਿਹੜੇ ਟ੍ਰੈਫਿਕ ਦੀਆਂ ਧੱਜੀਆਂ ਉਡਾਉਂਦੇ ਨੇ, ਉਹਨਾਂ ਦੇ ਉੱਤੇ ਕੀ ਐਕਸ਼ਨ ਤੁਹਾਡੇ ਵੱਲੋਂ ਲਿੱਤਾ?
ਅ, ਮੇਰੀ ਆਮ ਪਬਲਿਕ ਨੂੰ ਇਹ ਅਪੀਲ ਹੈਗੀ ਆ ਕਿ ਇਹਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਜਿਹੜੀਆਂ ਫਿਲਮ ਹੈਗੀ ਆ ਬਲੈਕ ਫਿਲਮਿੰਗ, ਉਹ ਨਹੀਂ ਲਾ ਸਕਦੇ। ਵਿਦ ਪਰਮਿਸ਼ਨ ਹੋਵੇ ਤਾਂ ਉਹ ਲਗਾ ਸਕਦੇ, ਜੇ ਉਹਨਾਂ ਕੋਲ ਪਰਮਿਸ਼ਨ ਨਹੀਂ ਹੈ ਤਾਂ ਉਹ ਨਹੀਂ ਲਗਾ ਸਕਦੇ, ਨਾ ਹੀ ਉਹ ਹੂਟਰ ਲਾ ਸਕਦੇ ਆ। ਐਂਡ ਜੇ ਉਹ ਬੱਚਾ ਉਹਨਾਂ ਕੋਲ ਲਰਨਰ ਲਾਇਸੈਂਸ ਹੈ ਤੇ ਉਹਨਾਂ ਕੋਲ ਗੱਡੀ ਚਲਾ ਰਿਹਾ, ਤੇ ਉਹ ਅਸੀਂ ਗੱਡੀ ਵੀ ਜਿਹੜੀ ਆ ਬਾਉਂਡ ਕਰਾਂਗੇ ਔਰ ਉਹਦੇ ਤੇ ਜਿਹੜਾ ਅੰਡਰ ਏਜ ਵਾਲਾ ਅਸੀਂ ਚਲਾਨ ਕੱਟ ਰਹੇ ਹਾਂ। ਆਪਣੇ ਬੱਚਿਆਂ ਨੂੰ ਉਹ ਇਸ ਗੱਲ ਨੂੰ ਸਮਝਾ ਕੇ ਰੱਖਣ ਕਿ ਇਹੋ ਜਿਹੀ ਕੋਈ ਵੀ ਜਿਹੜੀ ਆ ਲਾਅ ਨੂੰ ਬ੍ਰੇਕ ਨਾ ਕੀਤਾ ਜਾਵੇ।
ਠੀਕ।